Rajwinder ਜੀ ਸਾਡੇ ਨਾਲ ਮੌਜੂਦ ਨੇ, ਅਕਾਲੀ ਦਲ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸਰ, ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਹੈ ਅਤੇ ਕਿਹੜੇ ਕਿਹੜੇ ਚੁਣੌਤੀਆਂ ਲੱਗ ਰਹੀਆਂ ਸਭ ਤੋਂ ਸਾਹਮਣੇ ਨੇ?
ਰਿਸਪੌਂਸ ਜੇ ਮੈਂ ਗੱਲ ਕਰਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਲੋਕ ਪੂਰੀ ਤਰੀਕੇ ਨਾਲ ਆਪਣਾ ਮਨ ਬਣਾ ਚੁੱਕੇ ਨੇ, ਕਿਉਂਕਿ ਮਾਨਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹੋਰਾਂ ਵੱਲੋਂ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਜੋ ਸਾਫ਼ ਗੋਈ ਦੇ ਨਾਲ, ਜੋ ਨੇਕ ਨੀਤੀ ਦੇ ਨਾਲ ਉਹਨਾਂ ਨੇ ਬਹੁਤ ਅਹਿਮ ਫੈਸਲਾ ਪਿੱਛੇ ਜੇ ਲਿਆ, ਉਹਦੇ ਕਰਕੇ ਇੱਕ ਬੜਾ ਵੱਡਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡੀ ਹਨੇਰੀ ਜਿਹੜੀ ਹੈ ਉਹ ਪੈਦਾ ਹੋ ਰਹੀ ਹੈ ਔਰ ਉਮੀਦ ਕਰਦਾ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਮਨ ਬਣਾ ਚੁੱਕੇ ਨੇ।
ਤੁਹਾਡੀ ਟੱਕਰ ਵਿੱਚ ਦੋ ਚਿਹਰੇ ਨੇ ਵੱਡੇ, ਜੋ ਕਿ ਕਲਾਕਾਰ ਨੇ। ਲੱਗ ਰਿਹਾ ਕਲਾਕਾਰਾਂ ਨੂੰ ਟੱਕਰ ਦੇਣੀ ਕਿੰਨੀ ਕੁ ਮੁਸ਼ਕਿਲ ਹੋਵੇਗੀ?
ਅਸੀਂ ਤਾਂ ਆਪਣੀ ਬੇਨਤੀ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ, ਕਿਉਂਕਿ ਖੇਤਰੀ ਪਾਰਟੀ ਦੇ ਉਮੀਦਵਾਰ ਵਜੋਂ ਮੈਂ ਬੇਨਤੀ ਲੈ ਕੇ ਜਾਵਾਂਗਾ 10 ਸਾਰੇ ਲੋਕਾਂ ਦੇ ਕਚਹਿਰੀ ਦੇ ਵਿੱਚ, ਤੇ ਮੈਨੂੰ ਉਮੀਦ ਹੈ ਕਿ ਲੋਕ ਆਪਣੇ ਨੂੰ ਪਹਿਲ ਦੇਣਗੇ, ਆਪਣੇ ਇਲਾਕੇ ਨੂੰ ਪਹਿਲ ਦੇਣਗੇ।
ਕੀ ਲੱਗਦਾ ਹੁਣ ਤੱਕ ਕਿਹੜੇ ਮੁੱਦੇ ਸਮਝੇ ਨੇ ਜਿਹੜੇ ਕਿ ਪਹਿਲ ਦੇ ਦਰ ਤੇ ਚੱਕਣੇ ਨੇ ਜੇਕਰ ਤੁਸੀਂ ਜਿੱਤ ਜਾਂਦੇ ਹੋ ਤਾਂ?
ਬਹੁਤ ਸਾਰੇ ਮੁੱਦੇ ਨੇ ਜੀ ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਚੱਕਣਾ ਬੜਾ ਜ਼ਰੂਰੀ ਹੈ, ਕਿਉਂਕਿ Faridkot ਜਿਹੜਾ ਹੈ, Faridkot ਬਹੁਤ ਹੀ ਇੱਕ ਅਜਿਹਾ ਸ਼੍ਰੋਮਣੀ ਅਕਾਲੀ ਦਲ ਦਾ ਮੇਨ ਇਹ ਸੀਟ ਰਹੀ ਹੈ, ਜਿੱਥੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ MP ਕੋਈ ਬਣਿਆ ਉਦੋਂ ਹੀ ਇੱਥੇ ਵਿਕਾਸ ਕਾਰਜ ਜਾਂ ਉਦੋਂ ਹੀ ਸਾਂਝੇ ਕੰਮਾਂ ਨੂੰ ਪਹਿਲ ਦਿੱਤੀ ਗਈ ਹੈ। ਬਾਅਦ ਵਿੱਚ ਇੱਥੇ ਬਿਲਕੁਲ ਇਗਨੋਰ ਕਰ ਦਿੱਤਾ ਗਿਆ ਇਹ ਹਲਕਾ। ਔਰ ਜੇ ਪੰਜਾਬ ਦੇ ਲੋਕ, Faridkot ਲੋਕ ਸਭਾ ਹਲਕੇ ਦੇ ਲੋਕ ਜੇ ਦਾਸ ਨੂੰ ਇਸ ਵਾਰ ਇਹ ਮੌਕਾ ਬਖਸ਼ਣਗੇ ਤਾਂ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹੋਣਾ ਦੀ ਦੂਰ ਅੰਦੇਸ਼ੀ ਸੋਚ ਸਦਕਾ, ਉਹਨਾਂ ਦੀ ਰਹਿਨਮਾਈ ਹੇਠ ਸਰਦਾਰ ਮਨਤਾਰ ਸਿੰਘ ਜੀ ਬਰਾੜ ਜੋ ਇਸ ਹਲਕੇ ਦੇ ਇੰਚਾਰਜ ਨੇ, ਬਹੁਤ ਦੇਰ ਤੋਂ ਸੇਵਾ ਕਰ ਰਹੇ ਨੇ, ਅਸੀਂ ਰਲ ਕੇ ਇਸ ਹਲਕੇ ਨੂੰ ਵੱਧ ਤੋਂ ਵੱਧ ਬੁਲੰਦੀਆਂ ਵੱਲ ਨੂੰ ਲੈ ਕੇ ਜਾਵਾਂਗੇ।
ਬਰਾੜ ਸਾਹਿਬ, ਕੀ ਲੱਗ ਰਿਹਾ ਹੁਣ ਤੁਸੀਂ ਪੂਰੀ ਕਮਾਨ ਸੰਭਾਲੀ ਹੋਈ ਹੈ, ਲੱਗ ਰਿਹਾ ਕੋਈ ਮੁਸ਼ਕਿਲ ਆ ਰਹੀਆਂ ਹੋਣੀਆਂ?
ਨਹੀਂ, ਕੋਈ ਮੁਸ਼ਕਲ ਨਹੀਂ ਆ ਰਹੀ ਜੀ। ਬਹੁਤ ਹਾਲਾਤ ਬਦਲੇ ਹੋਏ ਆ। ਅਸੀਂ ਇਹ ਸੀਟ ਜਿਹੜੀ ਹੈਗੀ ਹੈ ਸ਼ਾਨ ਨਾਲ ਜਿੱਤਾਂਗੇ ਜੀ ਸ਼੍ਰੋਮਣੀ ਅਕਾਲੀ ਦਲ।
bjp ਦਾ ਲੱਗ ਰਿਹਾ ਕੋਈ ਨੁਕਸਾਨ ਹੋਇਆ ਜਾਂ ਫਾਇਦਾ ਹੋ ਰਿਹਾ, ਕਿਉਂਕਿ ਉਹਨਾਂ ਦਾ ਵਿਰੋਧ ਬੜਾ ਹੋ ਰਿਹਾ ਉਹਨਾਂ ਦਾ?
ਸਾਨੂੰ ਤਾਂ ਕੋਈ ਨੁਕਸਾਨ ਲੱਗਦਾ ਨਹੀਂ ਗਾ ਜੀ। ਫਾਇਦਾ ਉਹ ਤਾਂ ਜਦੋਂ ਹੁਣ ਮੁਹਿੰਮ ਚੱਲੂਗੀ ਉਦੋਂ ਬਾਅਦ ਪਤਾ ਲੱਗੂਗਾ, ਪਰ ਜੋ ਆਪਦੇ ਨੂੰ ਅੰਦਰੂਨੀ ਮਹਿਸੂਸ ਹੁੰਦਾ ਕਿ ਸਾਨੂੰ ਕੋਈ ਨੁਕਸਾਨ ਨਹੀਂ ਲੱਗ ਰਿਹਾ।
ਕਹਿੰਦੇ ਕਿ bjp ਸ਼ਹਿਰੀ ਵੋਟ ਬਹੁਤ ਜ਼ਿਆਦਾ ਹੈ, ਪਰ ਤੁਸੀਂ ਸ਼ਹਿਰਾਂ ਵਿੱਚ ਪਹਿਲੇ ਵਿਜ਼ਿਟ ਕਰ ਰਹੇ ਹੋ, ਤਾਂ ਰਿਸਪੌਂਸ ਕਿਹੋ ਜਿਹਾ ਲੱਗਿਆ ਸ਼ਹਿਰਾਂ ਦਾ?
ਤੁਸੀਂ ਵੇਖੀ ਜਾਂਦੇ ਹੋ ਜੀ, ਆਹ ਸਾਡਾ ਤੀਜਾ ਪ੍ਰੋਗਰਾਮ ਹੈ, ਦੋ ਸਾਡੇ ਪ੍ਰੋਗਰਾਮ ਹੋਰ ਹੈ। ਤੁਸੀਂ ਪਿਛਲੇ ਦੀਆਂ ਫੋਟੋਆਂ ਵਿਖਾ ਬਈ ਕਾਕੇ ਤੁਹਾਨੂੰ, ਤੁਸੀਂ ਪਿੱਛੇ ਪਹੁੰਚੇ ਨਹੀਂ, ਤੁਹਾਨੂੰ ਵਿਖਾਉਣੇ ਅਸੀਂ ਪ੍ਰੋਗਰਾਮ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਕਿੰਨਾ ਰਿਸਪੌਂਸ ਕਿਹੋ ਜਿਹਾ ਵਧੀਆ ਹੈਗਾ। ਹਾਂ, ਮਤਲਬ ਤੁਹਾਨੂੰ ਬਿਲਕੁਲ ਹੀ ਬਦਲੇ ਹੋਏ ਹਾਲਾਤ ਹੈ ਜੀ, ਬਿਲਕੁਲ ਹੀ ਬਦਲੇ ਹੋਏ ਹਾਲਾਤ ਹੈ।
ਤਾਂ ਬਿਲਕੁਲ ਇਸ ਵਕਤ ਨੁਮਾਇੰਦੇ ਜਿਹੜੇ ਨੇ ਉਹ ਪਹੁੰਚ ਰਹੇ ਨੇ ਅਤੇ ਤਸਵੀਰਾਂ ਕੁਝ ਦਿਖਾਉਣਾ ਚਾਹੁੰਦੇ ਨੇ।
ਆਹ ਅਸੀਂ ਸ਼ਹਿਰ 'ਚ ਕਰਕੇ ਆਏ ਹਾਂ ਜੀ, ਆਹ ਦੇਖੋ, ਆਹ ਸ਼ਹਿਰ ਦਾ ਪ੍ਰੋਗਰਾਮ ਹੈ। ਇੱਕ ਦੋ ਕੀਤੇ ਪ੍ਰੋਗਰਾਮ, ਇੱਕ ਤੇ ਤੁਸੀਂ ਜਾ ਹੀ ਆਏ ਆ, ਇੱਕ ਉਹ ਹੈ, ਤੀਜਾ ਆ ਵੇਖ ਲਓ ਤੁਸੀਂ, ਹੁਣ ਦੋ ਹੋਰ ਰਹਿੰਦੇ ਆ, ਉਹ ਵੇਖ ਲਿਆ ਜੀ।
Thank you very much. ਤਾਂ ਇਸ ਵਕਤ ਜਿਹੜੀ ਹੈਗੀ ਹੈ ਚੋਣ ਮੁਹਿੰਮ ਚੱਲ ਰਹੀ ਹੈ ਤੇ ਅਕਾਲੀ ਦਲ ਵੱਲੋਂ Rajwinder Singh ਜੋ ਨੇ ਉਹਨਾਂ ਨੂੰ Faridkot ਸੀਟ ਤੋਂ ਉਮੀਦਵਾਰ ਐਲਾਨਿਆ ਗਿਆ ਹੈ। ਦੂਜੇ ਪਾਸੇ ਇਹਨਾਂ ਦੇ ਸਾਹਮਣੇ ਦੋ ਕਲਾਕਾਰ ਚਿਹਰੇ ਨੇ ਉਹ ਸਥਾਪਿਤ ਨੇ। ਫਿਲਹਾਲ ਵੇਖਦੇ ਹਾਂ ਕਿ ਲੋਕ ਕਿਸ ਤੇ ਆਪਣਾ ਯਕੀਨ ਜਤਾਉਂਦੇ ਨੇ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।